ਬੀਤੀ ਰਾਤ ਜਲੰਧਰ ਸ਼ਹਿਰ ਦੇ ਵਿੱਚ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ। ਇੱਕ ਮਹਿਲਾ ਦੇ ਵੱਲੋਂ ਆਪਣੇ ਸਸੁਰਾਲ ਵਾਲਿਆਂ ਤੇ ਆਰੋਪ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਉਸ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਔਰਤ ਦਾ ਕਹਿਣਾ ਹੈ ਕਿ 2 ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਉਹ ਸਪੇਨ ਵੀ ਗਈ ਸੀ ਤੇ ਸਪੇਨ ਦੇ ਵਿੱਚ ਹੀ ਉਸ ਦੇ ਬੱਚਾ ਨਾ ਹੋਣ ਕਰਕੇ ਸਹੁਰਾ ਪਰਿਵਾਰ ਵੱਲੋਂ ਮਾਰਕੁੱਟ ਕੀਤੀ ਜਾਂਦੀ ਸੀ। ਇਸ ਨੂੰ ਲੈ ਕੇ ਵੱਡਾ ਹੰਗਾਮਾ ਕੀਤਾ ਗਿਆ। ਉੱਪਰੋਂ ਸਹੁਰਾ ਪਰਿਵਾਰ ਦੇ ਵੱਲੋਂ ਵੀ ਕਾਫੀ ਆਰੋਪ ਲੜਕੀ ਦੇ ਉੱਤੇ ਲਗਾਏ ਜਾ ਰਹੇ ਨੇ। ਇਸੇ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਥਾਣਾ ਨੰਬਰ 8 ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਆ। ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸੁਣਾਉਂਦੇ ਹਾਂ ਲੜਕੀ ਦਾ ਪੱਖ ਕਿ ਉਸਨੇ ਕੀ ਕੁਝ ਕਿਹਾ। ਦੂਜੇ ਪੱਖ ਤੇ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। Bureau report, The 7 News India.
ਇਹਨਾਂ ਨੇ ਸਪੇਨ ਤੋਂ ਧੋਖੇ ਨਾਲ ਲੈ ਆਏ ਨੇ ਨਾਲ ਤੇ ਨਾਲ ਹੀ ਆਉਂਦੇ ਹੋਏ ਇਹਨਾਂ ਨੇ ਆਪਣੀ ਮਾਸੀ ਨੂੰ ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਦੇ ਦਿੱਤੀ ਧੋਖੇ ਨਾਲ।
ਅੱਛਾ ਜੀ।
ਮੈਨੂੰ ਦੱਸਿਆ ਨਹੀਂ ਕਿ ਦਿੱਤੀ ਹੋਈ ਆ।
ਅੱਛਾ।
ਅੱਜ ਆਪਣੇ ਮਾਪਿਓ ਬੁਲਾਏ ਨੇ ਤੇ ਅੱਜ ਸਾਰੇ ਹੀ ਫਰਾਰ ਹੋ ਗਏ ਨੇ ਹੁਣ, ਹੈ ਨਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਉੱਤੋਂ ਦੀ ਮੈਨੂੰ ਕਹਿੰਦੇ ਨੇ ਸਾਨੂੰ ਤਲਾਕ ਦਿਓ, ਤੇ ਮੈਂ ਮੁੰਡੇ ਨੂੰ ਤਲਾਕ ਨਹੀਂ ਦੇਣਾ ਚਾਹੁੰਦੀ। ਇਹਦੇ ਮਾਪੇ ਜਾਣ ਬੁੱਝ ਕੇ ਸਾਡੇ ਤੋਂ ਤਲਾਕ ਦਵਾਉਣਾ ਚਾਹੁੰਦੇ ਨੇ ਹੁਣ ਜਾਣ ਬੁੱਝ ਕੇ।
ਅੱਛਾ ਜੀ।
ਬਾਹਰ ਵੀ, ਸਪੇਨ ਵੀ ਇਹਨਾਂ ਨੇ ਮੇਰੇ ਨਾਲ ਕਈ ਵਾਰੀ ਮਾਰਕੁੱਟ ਕੀਤੀ ਆ। ਈਵਨ ਦੋ 5 ਨੰਬਰ ਅਸੀਂ ਇੱਕ ਬਿਲਡਿੰਗ 'ਚ ਰਹਿੰਦੇ ਆ, ਪੰਜਵੇਂ ਮਾਲੇ ਤੇ ਜਿਹੜੇ ਲੋਕੀ ਹੈਗੇ, ਉਹਨਾਂ ਮੈਨੂੰ ਲੈ ਕੇ ਵੀ ਗਏ ਸੀ, ਉਹਨਾਂ ਨੇ ਬਚਾਇਆ ਵੀ ਸੀ ਇੱਕ ਵਾਰੀ ਮੈਨੂੰ। ਉਹਨਾਂ ਨੇ ਉਦੋਂ ਕਿਹਾ ਸੀ ਪੁਲਿਸ ਕੰਪਲੇਂਟ ਕਰ ਦੋ।
ਘਰ ਵਾਲੇ ਦਾ ਨਾਂ ਇੰਦਰ ਕੁਮਾਰ ਆ?
ਹਾਂਜੀ, ਇੰਦਰ ਕੁਮਾਰ ਵਧਾਵਨ ਕੁਮਾਰ।
ਇੰਦਰ ਕੁਮਾਰ ਵਧਾਵਨ ਵਧਾਵਨ ਡਬਲਯੂ।
ਅੱਛਾ ਬੇਟਾ, ਫਿਰ?
ਹਾਂਜੀ, ਤੇ ਪਰ ਮੈਨੂੰ ਨਹੀਂ ਪਤਾ ਸੀ ਇਹਨਾਂ ਨੇ ਮੇਰੇ ਨਾਲ ਇਦਾਂ ਕਰਨੀ ਹੈ ਕਿ ਮੇਰਾ ਸਾਰਾ ਕੁਝ ਲੈ ਕੇ ਆਪ ਦੌੜ ਜਾਣਾ ਵਾ।
ਅੱਛਾ। ਕੀ ਕੁਛ ਰਹਿ ਗਿਆ ਤੁਹਾਡਾ?
ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ ਲੈ ਕੇ ਦੌੜ ਗਏ ਨੇ।
ਅੱਛਾ ਜੀ। ਕੀ ਨਾਮ ਬੇਟਾ ਤੁਹਾਡਾ?
ਅਨੁਰਾਧਾ।
ਤੇ ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਇੰਦਰ ਕੁਮਾਰ ਵਧਾਵਨ ਕੁਮਾਰ।
ਤੇ ਇੱਥੇ ਵੀ ਤੁਸੀਂ ਭਾਰਤ ਸਟੇਟ ਕਿੱਦਾਂ ਪਹੁੰਚੇ? ਤੁਹਾਡਾ ਆਪਣਾ ਘਰ ਹੈ ਇੱਥੇ, ਜੱਦੀ ਘਰ ਹੈ?
ਹਾਂਜੀ, ਮੇਰੇ ਸਹੁਰਿਆਂ ਦਾ ਘਰ ਹੈ।
ਸਹੁਰੇ ਦਾ ਘਰ ਇੱਥੇ।
ਹਾਂਜੀ।
ਸਹੁਰੇ ਇੱਥੇ ਰਹਿੰਦੇ ਨੇ ਤੁਹਾਡੇ?
ਹਾਂਜੀ, ਨਹੀਂ, ਉਹ ਵੀ ਸਪੇਨ ਹੀ ਰਹਿੰਦੇ ਨੇ।
ਉਹ ਕੀ ਕੰਮ ਕਰਦੇ? ਸਾਰੇ ਸਪੇਨ ਰਹਿੰਦੇ।
ਹਾਂਜੀ, ਸਾਰੇ ਮੇਰੀ ਨਨਾਣ ਸਾਰਾ ਇਕੱਠੇ ਰਹਿੰਦੇ ਨੇ ਉੱਥੇ।
ਅੱਛਾ ਜੀ।
ਨਨਾਣ ਨੇ ਵੀ ਮੇਰੇ ਨਾਲ ਇੱਕ ਅੱਧੀ ਵਾਰੀ ਮਾਰਕੁੱਟ ਕੀਤੀ ਆ। ਮੈਂ ਤੁਹਾਨੂੰ ਦੱਸ ਰਹੀ ਕਿ ਉਹ ਪੰਜਵੇਂ ਮਾਲੇ ਵਾਲੇ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੇਰੀ ਹੈਲਪ ਕਰ ਦਿੰਦੇ ਜੇ ਤੂੰ ਚਾਹੁੰਦੀ ਹੈ, ਜੇ ਤੂੰ ਚਾਹੁੰਦੀ ਕਿ, ਕਿਉਂਕਿ ਉਦੋਂ ਮੇਰੇ ਕੋਲ ਕੋਈ ਕਾਗਜ਼ ਨਹੀਂ ਸੀਗੇ।
ਅੱਛਾ।
ਇਹਨਾਂ ਨੇ ਮੈਨੂੰ ਧਮਕੀ ਦਿੱਤੀ, ਜੇ ਤੈਨੂੰ ਆਪਾਂ ਤੂੰ ਇੱਦਾਂ ਕੁਝ ਕਰੇਂਗੀ ਤਾਂ ਪਤਾ ਤੇਰੇ ਕਾਗਜ਼ ਕੂਗਜ਼ ਕੁਛ ਵੀ ਨਹੀਂ ਤੈਨੂੰ ਦਵਾਣੇ। ਉਦੋਂ ਵੀ ਇਹਨਾਂ ਨੇ ਇੱਦਾਂ ਹੀ ਮੇਰੇ ਨਾਲ ਕੀਤਾ ਸੀਗਾ।
ਅੱਛਾ। ਅੱਛਾ ਜੀ।
ਮੈਂ ਉਹਦਾ ਉਹ ਪੰਜਵੇਂ ਮਾਲੇ ਵਾਲਿਆਂ ਨੂੰ ਪਤਾ, ਉਹ ਉੱਦਾਂ ਸਪੈਨਿਸ਼ ਬੋਲਦੇ ਆ। ਇੱਕ ਉਹਨਾਂ ਦਾ ਬੇਟਾ ਹੈਗਾ, ਉਹ ਇੰਗਲਿਸ਼ ਬੋਲ ਲੈਂਦਾ ਵਾ। ਉਹਨੇ ਮੈਨੂੰ ਵੀ ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੇਰੀ ਉੱਦਾਂ ਹੈਲਪ ਕਰ ਦਿੰਦੇ ਆ, ਪਰ ਇੰਦਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਕਹਿੰਦੇ ਕਿ ਨਹੀਂ, ਅਸੀਂ ਮਤਲਬ ਜਾਣ ਬੁੱਝ ਕੇ ਮੇਰੇ ਨਾਲ ਇੱਦਾਂ ਕਰਦੇ ਪਏ ਸੀ ਕਿ ਪੇਪਰ ਪੂਪਰ ਲੈ ਲਓ, ਕਿ ਫਿਰ ਇਹਨਾਂ ਨੇ ਮੈਨੂੰ ਬਿਠਾ ਲਿਆ। ਫਿਰ ਵੀ ਇਹਨਾਂ ਨੇ ਮੈਨੂੰ ਹੁਣ ਤੋਂ ਹੁਣ ਦੁਬਾਰਾ ਇੱਦਾਂ ਕਰਦੇ ਪਏ ਨੇ।
ਮਤਲਬ ਤੁਹਾਡੇ ਉੱਥੇ ਵੀ ਪੁਲਿਸ ਕੰਪਲੇਂਟ ਕੀਤੀ ਹੋਈ ਹੈ?
ਪੁਲਿਸ ਕੰਪਲੇਂਟ ਮੈਂ ਨਹੀਂ ਕੀਤੀ ਸੀ। ਮੈਂ ਕਿਹਾ ਚਲੋ ਕੀ ਹੈ ਵੀ ਮੈਂ ਤਾਂ ਆਪਣਾ ਘਰ ਬਸਾਨ ਕਰਕੇ ਨਹੀਂ ਕੀਤੀ ਸੀ, ਪਰ ਇਹਨਾਂ ਨੇ ਮੇਰੇ ਨਾਲ ਫਿਰ ਇੱਦਾਂ ਕੀਤੀ ਇੱਥੇ ਆ ਕੇ ਵੀ।
ਕਿੰਨੇ ਸਾਲ ਹੋਏ ਤੁਹਾਡੀ ਸ਼ਾਦੀ ਨੂੰ ਬੇਟਾ?
2 ਸਾਲ ਹੋ ਚੁੱਕੇ।
ਬੱਚਾ ਵੀ ਤੁਹਾਡੇ ਕੋਲ?
ਨਹੀਂ, ਹਲੇ ਬੱਚਾ ਨਹੀਂ ਹੈਗਾ। ਬੱਚੇ ਕਰਕੇ ਵੀ ਬੜਾ ਟੌਰਚਰ ਕਰਦੇ ਨੇ ਕਿ ਤੇਰੇ ਬੱਚਾ ਕਿਉਂ ਨਹੀਂ ਹੁੰਦਾ ਪਿਆ।
ਅੱਛਾ ਬੇਟਾ, ਇਹ ਗੱਲ ਦੱਸੋ ਵੀ ਜਿਸ ਤਰ੍ਹਾਂ ਤੁਹਾਨੂੰ ਉੱਥੇ ਮਾਰਿਆ ਕੁੱਟਿਆ ਤੇ ਤੁਸੀਂ ਉੱਥੇ ਸ਼ਿਕਾਇਤ ਉੱਥੇ ਤੇ ਪੁਲਿਸ ਨੂੰ ਕੀਤੀ ਜਾਂ ਕਿਸੇ
ਹਾਂਜੀ।
ਕਿਹਾ ਜਿਹਨੂੰ ਪਾ ਕੰਪਲੇਨ ਪਾਈ ਨਹੀਂ ਹੈਗੀ ਉੱਥੇ।
ਉੱਥੇ ਦੇ ਕਾਨੂੰਨ ਇਦਾਂ ਦੇ, ਜੇ ਆਪਾਂ ਉੱਥੇ ਕੰਪਲੇਂਟ ਪਹਿਲਾਂ ਪਾਉਂਦੇ ਤੇ ਮੇਰੀ ਸੁਣੀ ਨਹੀਂ ਜਾਣੀ ਸੀ, ਕਿਉਂਕਿ ਮੁੰਡਾ ਜਿਹੜਾ ਹੈਗਾ ਸਿਟੀਜ਼ਨ ਹੈਗਾ, ਉੱਥੇ ਦਾ ਪਾਸਪੋਰਟ ਹੈਗਾ ਮੇਰੀ। ਹਾਂਜੀ, ਉੱਥੇ ਆਪਾਂ ਗੱਲ, ਹਾਂਜੀ, ਮੇਰੇ ਕੋਲ ਉਦੋਂ ਨਹੀਂ ਸੀਗੀ, ਉਸ ਟਾਈਮ ਨਹੀਂ ਸੀਗੀ, ਹੁਣ ਆਈ ਆ। ਹਾਂਜੀ।
ਤੁਹਾਡੇ ਕੋਲ ਆਈ ਹੈ। ਤੇ ਅੱਜ ਫਿਰ ਤੁਸੀਂ ਇੱਥੇ ਕਿੱਦਾਂ ਪਹੁੰਚ ਗਏ? ਇੱਥੇ ਧੋਖੇ ਨਾਲ ਲੈ ਕੇ ਆਏ?
ਹਾਂਜੀ, ਇੰਡੀਆ ਧੋਖੇ ਨਾਲ ਲੈ ਕੇ ਆਏ 5 ਦਿਨ ਪਹਿਲਾਂ, ਤੇ ਮੈਨੂੰ ਇਹਨਾਂ ਨੇ ਕੁਛ ਨਹੀਂ ਦੱਸਿਆ।
ਕੀ ਕਹਿ ਕੇ ਲੈ ਕੇ ਕੁਛ ਤਾਂ ਦੱਸਿਆ?
ਕਹਿੰਦੇ ਅਸੀਂ ਘੁੰਮਣ ਜਾਂਦੇ ਆ।
ਘੁੰਮਣ ਜਾਂਦੇ।
ਹਾਂਜੀ, ਕਹਿੰਦੇ 10-15 ਦਿਨ ਜਾਂਦੇ ਆ ਘੁੰਮਣ ਤੇ ਫਿਰ ਆ ਜਾਂਗੇ। ਹਾਂਜੀ, ਤੇ ਫਿਰ ਇੱਥੇ ਲੈ ਕੇ ਆਏ ਨੇ। ਅੱਜ ਇਹਨਾਂ ਦੇ ਮਾਪਿਓ ਆਏ ਨੇ, ਤੇ ਅੱਜ ਇਹਨਾਂ ਦੇ ਮਾਪਿਓ ਆਏ, ਆਪਾਂ ਕਹਿੰਦੇ ਤਲਾਕ ਦੇਣਾ, ਠੀਕ ਆ, ਤੇ ਨਾਲੇ ਇਦਾਂ ਕਰਦੇ ਪਏ ਨੇ। ਹੁਣ ਚਲੇ ਗਏ, ਭੱਜ ਵੀ ਗਏ ਨੇ ਮੇਰਾ ਪਾਸਪੋਰਟ ਰੈਜ਼ੀਡੈਂਸੀ ਲੈ ਕੇ।
ਪਾਸਪੋਰਟ ਲੈ ਕੇ ਭੱਜ ਗਏ।
ਹਾਂਜੀ।
ਤੇ ਤੁਹਾਨੂੰ ਹੋਰ ਵੀ ਕੋਈ ਪਰੇਸ਼ਾਨੀ ਕਿਸੇ ਪਾਸੇ ਕੀ ਮਿਲੀ?
ਹਾਂਜੀ, ਇਹਨਾਂ ਨੇ ਮੈਨੂੰ ਬੱਚਿਆਂ ਤੋਂ ਵੀ ਬਹੁਤ ਟੌਰਚਰ ਕੀਤਾ। ਹਾਂ, ਤੇਰੇ ਬੱਚਾ ਕਿਉਂ ਨਹੀਂ ਹੁੰਦਾ? ਮੇਰਾ ਸਹੁਰਾ ਮੈਨੂੰ ਬੜਾ ਟੌਰਚਰ ਕਰਦਾ, ਕਹਿੰਦਾ ਹਾਂ ਜੇ ਮਤਲਬ ਬੱਚਾ ਹੋਣਾ ਹੁੰਦਾ ਇੱਕ ਬੂੰਦ ਨਾ ਹੋ ਜਾਂਦਾ। ਇਹ ਗੱਲ ਮੇਰੇ ਸਹੁਰਾ
ਵਰਡ ਦਾ ਯੂਜ਼ ਕਰੋ, ਲਾਈਵ ਗੱਲ ਹੈ, ਦੁਨੀਆ ਦੇ।
ਉਹੀ ਮੈਂ ਕਹਿ ਰਹੀ ਹਾਂ ਕਿ ਇਹ ਵਰਡ ਸਹੁਰਾ ਸਾਹਿਬ ਦੇ।
ਗਾਲੀ ਦਿੱਤੀ, ਏਦਾਂ ਕਹਿ ਦੇ।
ਗਾਲੀਆਂ ਇੱਕ ਦਿੱਤੀ। ਸਰ, ਤੁਸੀਂ ਮੰਨੋਗੇ, ਇੱਕ ਚੀਜ਼ ਨਹੀਂ ਕਹੀ ਉਹਨਾਂ ਨੇ।
ਗੰਦੀਆਂ ਗਾਲੀਆਂ ਦਿੰਦਾ।
ਮੈਂ ਤਾਂ ਤੁਸੀਂ ਮੈਨੂੰ ਅਸੀਂ ਤੁਹਾਨੂੰ ਇੱਕ ਚੀਜ਼ ਦੱਸੀ, ਤੁਹਾਨੂੰ ਕਿੰਨਾ ਬੁਰਾ ਲੱਗਾ, ਤੇ ਤੁਸੀਂ ਮੰਨੋਗੇ ਇਹਨਾਂ ਦਾ ਆਪਣਾ ਜੀਜਾ ਇੰਦਰ ਸਾਰੇ ਕੋਲ ਬੈਠੇ ਹੋਗੇ, ਤੁਸੀਂ ਮੰਨੋਗੇ ਇਹਨਾਂ ਨੇ ਮੈਨੂੰ ਕੀ ਕੀ ਗੱਲਾਂ ਕਹੀਆਂ ਗਈਆਂ ਵਾ।
ਅੱਛਾ, ਤੁਸੀਂ ਇਹ ਦੱਸੋ ਵੀ ਅੱਜ ਤੁਹਾਡੇ ਨਾਲ ਕੀ ਹੋਇਆ ਬੇਟਾ?
ਅੱਜ ਇਹ ਆਏ ਨੇ, ਪਹਿਲਾਂ ਤੇ ਮੇਰਾ ਪਾਸ, ਮੈਂ ਕਿਹਾ ਜੇ ਤੁਸੀਂ ਆਏ ਤਾਂ ਤੁਸੀਂ ਗੱਲ ਕਰਨ ਆਏ ਹੋ, ਤੁਸੀਂ ਇਕੱਲੇ ਕਿਉਂ ਨਹੀਂ ਆਏ? 15-20 ਬੰਦੇ ਕਿਉਂ ਲੈ ਕੇ ਆਏ ਹੋ?
15।
ਕਿਉਂ ਲੈ ਕੇ ਆਏ ਹੋ ਬੰਦੇ? ਹਾਂਜੀ, ਕਹਿੰਦੇ ਅਸੀਂ ਗੱਲ ਕਰਨ ਲਈ ਆਏ।
ਆਏ ਸੀਗੇ।
ਨਾਲ ਗੱਡੀ 'ਚ ਬਦਮਾਸ਼ ਬਿਠਾਏ ਹੋਏ ਸੀਗੇ। ਕਿਉਂ ਬਿਠਾਏ ਸੀ, ਪਹਿਲਾਂ ਦੱਸੋ।
ਮਾਂ ਪਿਓ ਨੂੰ ਅੰਦਰ ਨਹੀਂ ਜਾਣ ਦਿੱਤਾ।
ਇਹ ਹੈ ਵੀ ਇਹ ਲੜਕੀ ਜਿਹੜੀ ਆ ਆਪਣੇ ਪ੍ਰੀਤਨਗਰ ਦੀ ਰਹਿਣ ਵਾਲੀ ਆ।
ਹਾਂਜੀ।
ਇਹ ਪ੍ਰੀਤਨਗਰ ਦੀ ਰਹਿਣ ਵਾਲੀ ਆ ਤੇ ਇੱਥੇ ਪਾਸਟਰ ਸਟੇਟ 'ਚ ਪਈ ਆ।
ਅੱਛਾ ਜੀ।
ਤੇ ਇਹਦੇ ਪਤੀ ਨੇ ਤੈਨੂੰ ਸਪੇਨ ਬੁਲਾਇਆ, ਸਪੇਨ ਜਾ ਕੇ ਆਏ ਤੁਸੀਂ?
ਹਾਂਜੀ, ਸਪੇਨ ਤੋਂ ਧੋਖੇ ਨਾਲ ਇੱਥੇ ਲੈ ਕੇ ਆਏ ਨੇ ਮੈਨੂੰ।
ਅੱਛਾ, ਸਪੇਨ ਬੁਲਾ ਕੇ ਫਿਰ ਧੋਖੇ ਨਾਲ ਇੱਥੇ ਲੈ ਕੇ ਆਏ ਆ।
ਮਿਲ ਗਿਆ ਸੀ ਸਾਰਾ।
ਤੇ ਹੁਣ ਤੁਹਾਡਾ ਸਭ ਪਾਸਪੋਰਟ ਤੇ ਸਾਰਾ ਕੁਝ ਜਿਹੜਾ ਉਹਨਾਂ ਨੇ ਆਪਣੇ ਕੋਲ ਰੱਖ ਲਿਆ ਤੇ ਇੱਥੇ ਘਰ ਛੱਡ ਕੇ ਚਲੇ ਗਏ ਆ।
ਹਾਂਜੀ।
ਘਰ ਦੇ ਵਿੱਚ ਕੋਈ ਨਹੀਂ ਰਹਿੰਦਾ?
ਹੁਣ ਉਹਨਾਂ ਦੀ ਇੱਕ ਮਾਸੀ ਹੈਗੀ, ਉਹ ਵੀ ਪਤਾ ਨਹੀਂ ਕਿੱਥੇ
ਉਹ ਵੀ ਦੇਖ ਲਾਂਗੇ ਆਪਾਂ, ਕੋਈ ਗੱਲ ਨਹੀਂ ਬੇਟਾ। ਹਾਂ।
ਖੁੱਲਾ ਛੱਡ ਕੇ ਚਲੇ ਗਏ ਨੇ।
ਇਹ ਇਹਨਾਂ ਦਾ ਮੈਟਰ ਆ ਜੀ।
ਓਕੇ।
ਹਾਂਜੀ।
ਕੁੜੀ ਨੂੰ ਮਾਰਦੇ ਕੁੱਟਦੇ ਆ, ਬਹੁਤ ਤੰਗ।
ਮੈਟਰੀਮੋਨੀਅਲ ਡਿਸਪਿਊਟ ਹੈ?
ਹਾਂਜੀ।
ਮੈਟਰੀਮੋਨੀਅਲ ਡਿਸਪਿਊਟ ਹੈ?
ਆਹੋ, ਬਸ ਲੜਕੀ ਨੇ ਝਗੜਾ ਕਰਦੇ ਧੋਖੇ ਨਾਲ ਬੁਲਾ ਲਿਆ ਇਹਨੂੰ ਇੱਧਰ।
ਓਕੇ।
ਹਾਂਜੀ, ਸਪੇਨ ਤੋਂ।
ਅੱਛਾ ਜੀ।
ਤੇ ਹੁਣ ਆਪ ਉਹ ਇੱਥੋਂ ਛੱਡ ਕੇ ਸਾਰੇ ਚਲੇ ਗਏ ਆ।
ਤੇ ਹਸਬੰਡ ਜਿਹੜੇ ਕਿੱਥੇ ਰਹਿੰਦੇ ਇਹਨਾਂ ਦੇ?
ਸਪੇਨ।
ਸਪੇਨ ਹੀ ਰਹਿੰਦਾ ਸੀ।
ਸਪੇਨ ਰਹਿੰਦੇ ਆ।
7 ਤਰੀਕ ਨੂੰ ਆਏ ਇੱਥੇ ਇੰਡੀਆ।
ਸਪੇਨ ਰਹਿੰਦੇ।
ਅੱਛਾ ਜੀ।
ਹਾਂਜੀ।
ਇਹ ਫਿਰ ਪਾਰਕ ਸਟੇਟ ਰਹਿੰਦੇ ਨੇ, ਕਿੱਥੇ ਰਹਿੰਦੇ ਇਹ, ਕਿੱਥੇ?
ਹਾਂਜੀ, ਪਰ ਸਟੇਟ।
ਪਾਸ ਸਟੇਟ।
ਪਾਰਕ ਸਟੇਟ ਰਹਿੰਦੇ।
ਹਾਂਜੀ।
ਓਕੇ, ਤੇ ਐਜ਼ ਆਈਓ ਤੁਸੀਂ ਕੀ ਫੀਲ ਕਰਦੇ ਹੋ? ਬੜੇ ਤੁਸੀਂ ਵਧੀਆ ਕਾਬਲ ਅਫਸਰ ਹੋ, ਤੁਸੀਂ ਬੜੇ ਵੱਡੇ ਵੱਡੇ ਬੜੇ ਮਸਲੇ ਹੱਲ ਕੀਤੇ।
ਦੇਖੋ ਜੀ, ਜੋ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਹੋਊਗੀ ਆਪਾਂ ਕਰਾਂਗੇ ਜੀ, ਬਿਲਕੁਲ।
ਹਾਂਜੀ।
ਠੀਕ ਹੈ ਨਾ ਜੀ?
ਜੀ।
ਸਾਡੇ ਕੋਲ ਆਏ ਆ, ਦੇਖੋ
ਕੀ ਨਾਮ ਹੈ?
ਪੁਲਿਸ ਦੇ ਕੋਲੋਂ ਤਾਂ ਹੀ ਆਉਂਦਾ ਜਦੋਂ ਕੋਈ ਦੁਖੀ ਹੁੰਦਾ।
ਜੀ ਜੀ
ਤੇ ਜੇ ਅਸੀਂ ਨਾ ਇਹਨਾਂ ਨੂੰ ਇਨਸਾਫ ਦਿੱਤਾ ਤਾਂ ਫਿਰ ਕੌਣ ਦਊਗਾ ਜੀ?
ਬਿਲਕੁਲ ਠੀਕ ਹੈ।